ਟਮਾਟਰ ਚੀਰਨ ਲਾਇਆ ਕੋਈ ਨੂੰ।
ਆ ਵੇਖ ਲਾ।
ਲਸਣ ਰਹਿਣ ਦੇ ਹੁਣ, ਬਹੁਤ ਆ ਇੰਨਾ। ਭੈਣ ਚੋਦੋ ਮਿਰਚਾਂ ਡੰਗਰਾਂ ਦੇਣੀਆਂ ਇੰਨੀਆਂ, ਬਿਮਾਰ ਹੋਣਾ ਜੀ। ਇਹਨਾਂ ਨੂੰ ਸਗੋਂ ਬਣਾ ਕੇ ਰੱਖਿਆ ਹੋਣਾ ਚਾਹੀਦਾ, ਉਹਨੂੰ ਖਵਾਉਂਦੇ। ਇਹਨਾਂ ਨੂੰ ਪਹਿਲਾਂ ਘਰੇ ਆਓ, ਬਣਾਓ, ਫੇਰ ਖਵਾਓ। ਨਹੀਂ ਨਹੀਂ ਭੈਣ, ਕੋਈ ਗੱਲ ਨਹੀਂ, ਫੇਕ ਹੀ ਆ ਕਿ ਕਿਹੜਾ ਕਹਿੰਦੇ ਪਹਿਲੀ ਵਾਰੀ ਘਰੇ ਆਇਆ ਬਸ। ਇਹ ਇਹੋ ਜਿਹੀ ਚੀਜ਼ ਤੁਹਾਡੇ ਕੋਲ ਖਾ ਵੀ ਨਹੀਂ ਹੋਣੀ ਜਿਹੜੀ ਮੈਂ ਬਣਾ ਦੇਣੀ, ਤੁਹਾਨੂੰ ਪਤਾ ਹੀ ਆ।
ਯਾਰ ਤਾਂ ਹੀ ਨਹੀਂ ਭਾਜੀ।
ਆਹ
ਉੱਥੋਂ ਰੈੱਡ ਪਾ ਕੇ ਆਊਗਾ ਫੇਰ।
ਹਾਂ, ਬਸ ਤਾਂ ਹੀ ਆ। ਪਹਿਲਾਂ ਚੜਨ ਦਾ ਸਿਆਪਾ ਜੇ ਸਾਲੇ, ਉਹ ਆਉਣ ਦਾ ਸਿਆਪਾ।
ਜੋ ਮੁੜ ਕੇ ਆਉਂਗਾ।
ਸੱਦ ਤੁਸੀਂ ਛੇਤੀ ਲੈਨੇ ਆ।
ਨਹੀਂ ਨਹੀਂ, ਹੁਣ ਨਹੀਂ, ਹੁਣ ਤੈਨੂੰ ਚਾਰ ਪੰਜ ਮਹੀਨੇ ਕਹਣਾ ਰਹਿ।
ਡੈਡੀ ਕਹਿੰਦਾ ਕਿ ਮੈਂ ਸਕੂਲ ਦੇ ਅੰਦਰ ਨਹੀਂ ਜਾਣਾ, ਮੈਂ ਬਾਹਰ ਖੜਾ ਰਹੂੰਗਾ।
ਅੱਛਾ।
ਉਹ ਘੰਟਾ ਬਾਹਰ ਖੜਾ ਰਿਹਾ ਇੱਥੇ ਪਿੰਡ ਸਾਡੇ ਹੀ।
ਹਾਂ।
ਮੈਂ ਤੈਨੂੰ ਛੁੱਟੀ ਦਵਾਉਣ ਨਹੀਂ ਹੋਣਾ। ਮੈਂ ਏਦਾਂ ਸਾਈਕਲ ਤੇ ਰੋਂਦਾ ਹੀ ਪਿੰਡ ਨੂੰ, ਮੈਂ ਕਿਹਾ ਉਹਨੇ ਉਹਨੂੰ ਗਾਲਾਂ ਕੱਢੀਆਂ, ਇਹਨਾਂ ਚੱਕੇ ਦਾਤਰ ਤੇ ਸਿੱਧਾ ਹੀ ਸਕੂਲ ਦੇ ਅੰਦਰ ਚਲ ਗਏ ਤੇ।
ਜਿਵੇਂ ਜੋਤੇ ਬਾਈ, ਕੋਚ ਸਾਹਿਬ ਸ਼ੋਪਿੰਗ ਕਰਾ ਰਹੇ।
ਹਾਂ, ਕੋਚ ਸਾਹਿਬ ਕਹਿੰਦੇ ਕਿ ਅੱਜ ਲੈ ਲੈ ਜੋ ਲੈਣਾ, ਪਤਾ ਨਹੀਂ ਕਿੱਥੋਂ ਦਿਆਲੂ ਕੱਢਿਆ ਦੇ ਲੈ
ਉਹ ਲੈ ਲਾ ਯਾਰ ਤੂੰ
ਦੇਖ ਲੈ।
ਚੱਲ ਅੱਜ
ਸ਼ਬੀਲ ਵੀ ਕੱਲ ਹਾਲੇ ਹੋ ਗਏ ਹਟੀ ਆ।
ਤਾਂ ਕਰਕੇ ਗਿਆ, ਅੱਜ ਲੈ ਲਾ, ਕੋਈ ਨਹੀਂ ਤਾਂ ਹੀ।
ਹੈ।
ਭੈਣ ਦੀ ਆ ਵਿਆ ਓਏ ਦੀਵੇ ਬਾ, ਗੱਲ ਕਿੱਥੋਂ ਕੱਢੀ ਤੂੰ ਓਏ? ਭੈਣ ਜੋ ਸ਼ਪੀਲ ਵਾਲੇ ਅੱਗੇ ਏਸੀ ਪੂਰਾ ਕਰ ਗਿਆ ਵਾ, ਹੁਣ ਸ਼ਪੀਲ ਚੋਂ ਮੈਨੂੰ
ਆਹ ਵੇਖ ਲਾ, ਸ਼ਬੀਰ ਵਿੱਚ ਲੈ ਆਵੇ ਦੀ ਬਾਬਾ ਹੈਂ।
ਆ ਸਹੀ।
ਕੱਪੜੇ ਲੈ ਤੇ ਮੈਨੂੰ ਨਾਲ ਕਾਣਾ ਕਰੂਗਾ।
ਅੱਗੇ ਏਸੀ ਲੱਗ ਗਿਆ ਵਾ। ਹਾਂ ਮੈਂ ਕਿਹਾ ਏਸੀ ਨਹੀਂ ਲਿਆਂਦਾ, ਦੱਸਿਆ ਇਹਨੂੰ ਫੇ।
ਸਿਆਲ 'ਚ ਸਾਡੇ ਕੌਫੀ ਆ ਚੱਲਦੀ ਹੁਣ ਤੇ ਗਰਮੀਆਂ 'ਚ ਸ਼ਪੀਲ ਵੇ ਪੱਕੀ ਕਬੱਡੀ ਵਾਲੇ।
ਅੱਛਾ, ਸਹੀ ਗੱਲ ਆ।
ਚਲੋ ਨਾਲੇ ਮਾੜਾ ਮੋਟਾ ਸੇਵਾ ਹੈ ਨਹੀਂ ਨਾਲੇ ਹਨਾ, ਵਧੀਆ ਗੱਲ, ਫਨ ਹੋ ਗਿਆ ਸੀ ਏਦਾਂ।
ਨਹੀਂ, ਵਧੀਆ ਭਾਈ, ਵਧੀਆ। ਹੂੰ। ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਉਹ ਬੰਦਾ ਹੀ ਖੱਚ ਸੀ ਬੁਲਟ ਨਹੀਂ ਤੇ ਫਨ ਤੇ ਹੋਰ ਉਹਨੂੰ ਰੌਲਾ ਬਹੁਤ ਪਾਉਂਦਾ। ਇਹ ਕਿੱਥੇ ਅੰਡਰ ਆਰਮਰ ਕਿੱਥੇ ਅੱਗੇ ਜੇ ਇੱਥੇ ਕੀ
ਠੀਕ ਹੀ ਆ ਤੇਰੇ ਮੰਮਾ ਇਹਦੇ
ਉਹ ਦੇ ਅੰਡਰ ਆਰਮਰ, ਅੰਡਰ ਆਰਮਰ ਦੇ ਕੋਚ ਸਾਹਿਬ ਲੈ ਕੇ ਚੱਲੇ ਅੱਜ।
ਆਏ।
ਅੰਡਰ ਆਰਮਰ ਅੱਜ ਲੱਗ ਜਾਣੀ ਇੱਥੇ ਹੀ।
ਉਹ ਬੂਟ ਕੋਈ ਮੈਂ ਲਾਲ ਲੈਣੇ, ਲਾਲ ਬੂਟ ਲੈ ਕੇ ਦੇ।
ਅੱਜ ਲਾਲ ਚੱਲ ਲੈ ਯਾਦੀ ਪੇਪਰ ਚ ਲਾਲ ਲਾਲ ਮਿਲ ਜਾਣਾ।
ਚੱਲ ਵੇ ਭਾਈ, ਦੇਖ ਲਓ ਕਬੱਡੀ ਨੇ ਭਾਈ ਕਿਹੜੇ ਕਿਹੜੇ ਸ਼ੋਰੂਮਾਂ ਦੇ ਗੇੜੇ ਕਢਾਤੇ ਹੈ। ਹੈ ਕੋਚ ਸਾਹਿਬ? ਆਏ।
ਕੱਪੜੇ
ਪਿਛਲੀ ਜੇਬ ਚ ਨਾ ਪਾ।
ਕੁਛ ਨਹੀਂ ਹੁੰਦਾ ਆਪਾਂ ਨੂੰ, ਤੈਨੂੰ ਪਤਾ ਦੀਪੇ ਪਾ
ਹਾਂ।
ਆ ਹੀ ਲਾਲ ਫੇ ਯਾਰ, ਫੇਰ ਆ ਲਈਏ
ਹਾਂ,
ਨੰਬਰ ਨੂੰ ਕਿੰਨਾ ਹੋਣਾ?
ਹਾਂ ਕੋਚ
ਘੈਂਟ ਆ ਭਾਜੀ।
ਹਾਂ, ਸਹੀ ਆ।
ਹਾਂ।
ਇਹਦੀ ਉਹ ਕਲਰ ਲਿਖੀ ਕਿ ਆ ਲਿਖੀ ਆ ਠੀਕ ਹੈ।
ਕਿਹੜਾ ਦੂਜਾ ਕਿਹੜਾ?
ਕਲਰ ਏਦਾਂ ਕਰੋ, ਟਰਾਈ ਕਰ ਲਓ। ਪਾਇਆ ਹੋਇਆ ਕਲਰ ਦਾ ਪ੍ਰੋਪਰ ਪਤਾ ਲੱਗਦਾ ਨਾ।
ਆ ਵੀ ਕਲਰ ਦੋਨੋਂ ਆ ਕਲਰ।
ਆ ਤਾਂ ਸੋਹਣਾ ਜਿਹੜਾ ਪਾਇਆ ਇਹ ਵੀ ਦੇਖ ਲਓ।
ਉਹ ਜ਼ਿਆਦਾ ਸੋਹਣਾ,
ਆਪਣੇ ਸ਼ੋਰੂਮ ਤੇ ਆ ਜੋਤੇ ਭਾਈ ਨੂੰ ਪਛਾਣ ਲਿਆ ਵੀਰ ਨੇ।
ਭਾਈ ਯਾਰ, ਫੈਨ ਆ ਆਪਾਂ ਤੁਹਾਡੇ।
ਉਹ ਜ਼ਿਆਦਾ ਠੀਕ ਆ।
ਬਲੈਕ।
ਉਹ ਚੱਕ
ਆ ਵੀ ਸੋਹਣੀ ਨਾ, ਦੇ ਦੋ ਇੱਕ ਵਾਰੀ ਟਰਾਈ ਕਰ ਲੈਂਦੇ।
ਹੂੰ।
ਬਹੁਤ ਗੇਮ, ਮੈਨੂੰ ਤੁਹਾਡਾ ਨਾਂ ਨਹੀਂ ਯਾਦ ਆਉਣ ਡਿਆ ਸੀਗਾ। ਮੈਂ ਕਿਹਾ ਭਾਜੀ ਦੇ ਯਾਰ ਆਏ ਆ, ਮੈਂ ਦੇਖ ਕੇ ਆਇਆ ਭਾਈ।
ਜੋਤੇ ਭਾਈ ਆਹ ਵਧੀਆ ਹੀ, ਅੱਖਾਂ ਮੀਟ ਕੇ ਲੈਣਾ।
ਇਹ ਉਹ ਸੇਮ ਆਰਟੀਕਲ ਹੀ ਹੈ।
ਹਾਂ, ਸੇਮ ਆ।
ਹਾਂਜੀ, ਸੇਮ ਹੀ ਆ ਭਾਜੀ, ਉਹਦਾ ਹੀ ਬਲੈਕ ਕਲਰ ਆ। ਹਾਂਜੀ,
ਔਰ ਆਪਾਂ ਗੱਲ ਕੀਤੀ ਰੈੱਡ ਦੀ, ਰੈੱਡ ਦੀ ਗੱਲ ਕੀਤੀ।
ਹੈਂ ਭਾਈ, ਕੋਚ ਕਹਿੰਦਾ ਰੈੱਡ ਦੀ ਗੱਲ ਕੀਤੀ ਸੀ।
ਰੈੱਡ ਹੁਣ ਹੈ ਨਹੀਂ ਸਾਈਜ਼, ਕੀ ਕਰਾਂ ਭਰਾਵਾ।
ਲਿਆ ਕੇ ਦੋ ਸਾਨੂੰ
ਹਾਂਜੀ।
ਸਾਈਜ਼ ਨਹੀਂ, ਤਿੰਨ ਪਿਆ ਹੋਇਆ।
ਅੱਛਾ, ਦਸ ਪਿਆ।
ਉੱਥੋਂ ਰੈੱਡ ਪਾ ਕੇ ਆਊਗਾ ਕੋਈ।
ਹਾਂ।
ਆਊਂਗਾ ਤਾਂ ਹੀ ਆ, ਪਹਿਲਾਂ ਚੜਨ ਦਾ ਸਿਆਪਾ ਜੇ ਸਾਲੇ, ਉੱਤੇ ਆਉਣ ਦਾ ਸਿਆਪਾ।
ਜਾਊਂਗਾ ਕਿਉਂ ਆਊਂਗਾ?
ਸੱਦ ਤੁਸੀਂ ਛੇਤੀ ਲੈਨੇ ਆ।
ਮੈਂ ਤੇ ਹੁਣ ਨਹੀਂ, ਹੁਣ ਤੈਨੂੰ ਚਾਰ ਪੰਜ ਮਹੀਨੇ ਕਹਣਾ ਰਹਿ ਉੱਥੇ।
ਆਹ ਚੱਲ।
ਹੈਂ।
ਲੱਕ ਵੀ ਗਏ ਭਾਈ ਹੈ ਨਾ।
ਹੁਣ ਸ- ਸੱਦਾਂਗੇ
ਆਹੋ, ਬਿਮਾਰ ਹੋ ਗਿਆ ਯਾਰ ਮੈਂ ਬਹੁਤ ਜ਼ਿਆਦਾ।
ਅਕਤੂਬਰ ਨਵੰਬਰ ਚ,
ਹੂੰ
ਮੈਂ ਮੈਂ ਜੀਣ
ਨਵੰਬਰ ਸੱਦਾਂਗੇ ਹੁਣ।
ਹੂੰ।
ਇਹ ਨਾ ਕਰ ਦਿੱਤੇ।
ਸੌਕਸ ਭਾਜੀ, ਸੌਕਸ ਆ ਦੇਖ ਲਓ, ਸੌਕਸ ਹੈਗੀਆਂ।
ਨਹੀਂ ਬਸ ਵਧੀਆ।
ਜਰਾਬਾਂ ਕਬੱਡੀ ਵਾਲੇ ਘੱਟ ਹੀ ਪਾਉਂਦੇ ਆ ਬ్రో।
ਨੰਗੇ ਪੈਰੀ ਜਾਂਦੇ ਆ।
ਬਹਿ ਜਾਓ ਕਹਿੰਦੇ, ਪੰਜ ਮਿੰਟ ਬਹਿ ਜਾਓ, ਆ
ਨੰਗੇ ਪੈਰੀ ਵੇਂਦੇ ਆ। ਬਹਿ ਜਾਓ ਭਾਜੀ, ਬਹਿ ਜਾਓ, ਕੋਈ ਚੱਕਰ ਨਹੀਂ। ਨਹੀਂ ਚਲੋ ਇੰਨਾ ਉਹ ਕਰ ਨਹੀਂ ਸਕਦੇ ਹਲੇ, ਅਫੋਰਡ ਨਹੀਂ ਕਰ ਸਕਦੇ। ਸ- ਅਸੀਂ- ਸਾਨੂੰ ਵੀ ਉਸ ਚੀਜ਼ ਦੀ ਆਦਤ ਪਈ ਆ ਭਾਜੀ।
ਆਦਤ ਪੈ ਜਾਂਦੀ ਆ।
ਆਦਤ ਪੈ ਜਾਂਦੀ ਆ, ਹੋਰ ਦੂਜਾ ਪੈਂਦਾ ਨਹੀਂ।
ਹੁਣ ਮੈਂ ਆ ਹੁਣ ਆਹ ਚੌਦਾਂ ਹਜ਼ਾਰ ਦਾ ਸ਼ੂਜ਼ ਪਾਇਆ ਹੋਇਆ ਪੈਰ 'ਚ, ਠੀਕ ਹੈ।
ਹੂੰ।
ਹੂੰ।
ਹੁਣ ਮੈਂ ਇੱਥੋਂ ਬਾਈ ਚਾਂਸ ਜੇ ਮੈਂ ਕੰਮ ਛੱਡ ਦਿੰਦਾ ਆ, ਮੇਰੇ ਕੋਲ ਚੌਦਾਂ ਹਜ਼ਾਰ ਕਿੱਥੋਂ ਆਉਣਾ?
ਹਾਂ
ਠੀਕ ਆ, ਤਾਂ ਮੈਨੂੰ ਉਹ ਚੀਜ਼ ਲਈ ਮੈਨੂੰ ਤਕਲੀਫ ਹੋਣੀ ਆ ਬਾਅਦ 'ਚੋਂ
ਹਾਂ
ਹਾਂ,
ਹਾਂ,
ਕਿ ਯਾਰ ਮੈਂ ਉਹ ਚੀਜ਼ ਪਾਵਾਂ ਯਾਰ।
ਹੁੰਦਾ। ਉਹ ਇਹ ਇਹ ਇਹੀ ਚੀਜ਼ ਦੀਆਂ ਤੇ ਲੱਤਾਂ ਲੱਗੀਆਂ ਬਈ ਆਪਾਂ ਨੂੰ,
ਬੜੀ ਵੱਡੀ ਗੱਲ ਆ।
ਹਾਂਜੀ, ਚੰਗੀ ਹੋਣ ਦੀ, ਸਹੀ ਗੱਲ।
ਚੰਗੇ ਖਾਣ ਦੀ, ਚੰਗਾ ਪਾਉਣ ਦੀ। ਇਹ ਚੀਜ਼, ਇਹ ਜਿਹੜੀ ਚੀਜ਼ ਆਪਣਾ ਪਿੰਡ ਇੱਕ ਵਾਰੀ ਗਿੱਝ ਗਿਆ, ਆਪਾਂ ਤਾਂ ਹੀ ਤੜਫਾਂਗੇ ਕੰਮ ਕਰਨ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹੂੰ।
ਜੇ ਆਪਣੀ ਇਹ ਚੀਜ਼ ਦੀ ਨੀਡ ਮੁੱਕ ਗਈ ਤੇ ਆਪਾਂ ਪੈਸਾ ਕਾਹਦੇ ਲਈ ਕਰਨਾ, ਕੀ ਕਰਨਾ ਪੈਸਾ, ਮੈਨੂੰ ਇਹ ਵੀ ਦੱਸੋ।
ਹਾਂਜੀ, ਕਰਨਾ ਸਹੀ ਗੱਲ।
ਜੇ ਆਪਾਂ ਚੰਗਾ ਕੱਪੜਾ ਨਾ ਪਾਇਆ, ਖਾਧਾ ਨਾ, ਹੈ ਨਾ,
ਸਹੀ ਗੱਲ ਆ।
ਹਾਂਜੀ ਹਾਂਜੀ
ਹੂੰ
ਤੇ ਆਪਾਂ ਪੈਸਾ ਵੀ ਕੀ ਕਰਾਂਗੇ? ਹੁਣ ਜੇ ਤੈਨੂੰ ਕੱਲ੍ਹ ਨੂੰ ਤੂੰ ਕਹੇਂਗਾ ਕਿ ਮੈਂ ਕੰਮ ਛੱਡ ਕੇ ਸਰਨਾ ਨਹੀਂ ਭਾਈ, ਮੈਂ ਉਹ ਕੱਪੜਾ ਪਾਉਣਾ, ਉਹਦੇ ਲਈ ਤੇਰੇ ਕੋਲ ਟਾਰਗੇਟ ਵੀ ਹੋਊਗਾ ਹੀ।
ਹਾਂਜੀ ਹਾਂਜੀ,
ਹੂੰ।
ਇਹ ਤਾਂ ਹੈ, ਇਹੀ ਆ।
ਇਹ ਚੱਕਰ ਪੈਂਦਾ ਬੰਦੇ ਨੂੰ ਉਹਨੇ ਤੇ।
ਹਾਂਜੀ ਹਾਂਜੀ। ਨਹੀਂ ਤਾਂ ਉੱਦਾਂ ਭਾਜੀ ਕਿੱਥੇ ਇੰਨਾ ਕਰ ਨਹੀਂ ਹੋਣਾ।
ਨਾ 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 ਨਾ, ਉੱਦਾਂ ਨਹੀਂ, ਉੱਦਾਂ ਬੰਦਾ ਖੇਚਲ ਹੀ ਨਹੀਂ ਕਰਦਾ ਯਾਰ।
ਹਾਂ।
ਖੇਚਲ ਵੀ ਨਹੀਂ ਕਰਦਾ, ਸਹੀ ਗੱਲ ਆ ਭਾਜੀ।
ਉੱਦਾਂ ਬੰਦੇ ਨੂੰ ਬੰ- ਮੰਜੇ ਤੋਂ ਉੱਠਣ ਨੂੰ ਦਿਲ ਨਹੀਂ ਕਰਦਾ, ਕਹਿੰਦਾ ਛੱਡ ਯਾਰ, ਸਰਦਾ ਹੀ ਆ।
ਮੈਂ ਵੀ ਮੈਂ ਭਾਜੀ ਚਾਰ ਮਹੀਨੇ ਫ੍ਰੀ ਰਿਹਾ ਘਰੇ, ਮੈਨੂੰ ਪਤਾ ਮੇਰਾ ਕੰ ਕੀ ਕੰਡੀਸ਼ਨ ਹੋ ਗਈ ਸੀਗੀ।
ਹੂੰ
ਚਲੋ ਮਾਲਕ ਦੀ ਦਇਆ ਨਾਲ ਇੱਥੇ ਚਲੋ ਕੰਮ ਮਿਲਿਆ, ਐਕਸਪੀਰੀਅੰਸ ਸੀਗਾ ਮਾੜਾ ਮੋਟਾ ਹੋ ਗਿਆ, ਚਲੋ ਸੈਲਰੀ ਵਧੀਆ ਚਲੋ ਹੁਣ ਆਉਣ ਲੱਗ ਪਈ ਆ, ਦੋ ਤਿੰਨ ਮਹੀਨੇ ਹੋਏ ਆ ਤੇ ਠੀਕ ਆ ਵੈਸੇ ਚੱਲੀ ਜਾਂਦਾ।
ਹੂੰ।
ਐਕਸਪੀਰੀਅੰਸ ਜਿੱਦਾਂ ਭਾਜੀ ਆਮ ਦੁਕਾਨਾਂ ਦਾ ਵੀ ਕੰਮ ਕਰ ਜਾਂਦਾ।
ਹਾਂਜੀ ਹਾਂਜੀ ਭਾਜੀ।
ਅੱਛਾ।
ਐਕਸਪੀਰੀਅੰਸ ਨਹੀਂ, ਆਮ ਦਾ ਨਹੀਂ ਮੈਂ ਭਾਜੀ ਕੰਮ ਕਰਦਾ, ਐਕਸਪੀਰੀਅੰਸ ਸ਼ੋਰੂਮ ਜਿੱਦਾਂ ਰਿਟੇਲ 'ਚ ਪਹਿਲੋਂ ਕੰਮ ਕੀਤਾ ਹੋਵੇ ਨਾ ਬੰਦੇ ਨੇ ਫੇਰ ਆ।
ਹੂੰ, ਸ਼ੋਰੂਮ ਦੇ ਵਿੱਚ ਕੰਮ ਕਰਨਾ ਜ਼ਰੂਰੀ ਚਾਹੀਦਾ। ਹੂੰ
ਮੈਨੂੰ ਜਿੱਦਾਂ ਐਡੀਡਾਸ, ਮੈਂ ਆਪਣਾ ਡੀ ਸੀ ਚੌਂਕ ਆ ਜਿਹੜਾ, ਉੱਥੇ ਹੈਗਾ ਨਾ ਐਡੀਡਾਸ,
ਹੂੰ।
ਹਾਂਜੀ।
ਹੈਗਾ ਹੈਗਾ।
ਉੱਥੇ ਕੰਮ ਕੀਤਾ ਮੈਂ।
ਅੱਛਾ।
ਉੱਥੇ ਪੰਜ ਪੰਜ ਸਾਢੇ ਪੰਜ।
ਇੰਕਰੀਮੈਂਟ ਵੀ ਲੱਗਦਾ।
ਇੰਕਰੀਮੈਂਟ ਵੀ ਲੱਗਦਾ ਭਾਜੀ, ਹਾਂਜੀ, ਸਾਲ ਬਾਅਦ ਵੱਧਦੀ ਹੈ ਤਨਖਾਹ, ਦੋ ਹਜ਼ਾਰ ਪੱਚੀ ਸੌ ਇੱਦਾਂ ਵੱਧ ਜਾਂਦਾ ਆ।
ਸਾਲ ਬਾਅਦ? ਨਹੀਂ ਵਧੀਆ ਫਿਰ। ਕੋਈ ਨਹੀਂ।
ਹਾਂਜੀ, ਬਾਕੀ ਭਾਜੀ ਇਹਦਾ ਕੋਈ ਭਰੋਸਾ ਨਹੀਂ ਹੁੰਦਾ ਇਹ ਲਾਈਨ ਦਾ।
ਹੂੰ
ਅੱਜ ਮੈਂ ਇੱਥੇ ਹਾਂ, ਕੱਲ੍ਹ ਨੂੰ ਮੈਂ ਪਤਾ ਨਹੀਂ ਕਿੱਥੇ ਹੋਣਾ। ਜੇ ਮੇਰਾ ਟਾਰਗੇਟ ਅਚੀਵ ਹੋਣ ਡਿਆ ਹੋਣਾ ਆ, ਇੱਥੇ ਆ, ਨਹੀਂ ਹੋਇਆ ਕੰਮ ਖਤਮ।
ਹੂੰ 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 ਨਹੀਂ ਵਧੀਆ ਵੀਰੇ, ਇੱਦਾਂ ਹੀ ਯਾਰ ਤਗੜੇ ਹੋ ਗਏ ਮੇਰਾ ਭਰਾ। ਪਤਾ ਨਹੀਂ ਕਿਹਦੀ ਨਜ਼ਰ ਲੱਗੀ।
ਉਹ ਨਜ਼ਰ ਵੱਟੂ ਨੂੰ ਮੈਂ ਕਿਹਾ ਉਹ ਦਿਨ ਮੱਲ ਕੇ ਨਾਲ, ਇਹ ਕਿਹੜਾ ਮੰਨਦਾ ਕਿਸੇ ਦੀ। ਨਜ਼ਰਾਂ ਬਹੁਤ ਮਾੜੀਆਂ ਜਨਤਾ ਦੀਆਂ, ਅੱਧੇ ਲੋਕੀ ਉੱਦਾਂ ਹੀ ਸੜ ਜਾਂਦੇ ਜਦੋਂ ਵੀਡੀਓ ਪਾਈ ਦੀ ਆ।
ਹੂੰ
ਇਹ ਮੰਨਦਾ ਨਹੀਂ ਉਸ ਕਿਸੇ ਦੀ। ਉਹ ਕਈ ਤਾਂ ਕਹਿੰਦੇ ਮਰ ਜਾਣ ਇਹ, ਉਹ ਤੁਰੇ ਕਿੱਦਾਂ ਫਿਰਦੇ ਆ। ਚੱਲ ਆ ਕਿੰਨੀ ਫੋਟੋ ਕਰ ਲਓ, ਫੋਟੋ ਖਿੱਚ ਆ ਦੀਪੇ ਬਾ ਘੈਂਟ ਜੀ ਫੋਟੋ ਖਿੱਚ ਲਓ।
ਆ ਲਿਆ ਵੀਰੇ।
ਨਹੀਂ ਨਹੀਂ ਲੱਗਣਾ ਕਿਸੇ ਦੇ ਆਖੇ ਨੀ ਲੱਗਦਾ ਏ। ਮੈਂ ਇੰਨਾ ਜਾਣਾ ਐਡਮਿਸ਼ਨ ਕਰਾਉਣ ਨਹੀਂ ਜਾਂਦਾ ਹੁੰਦਾ ਮੇਰੇ ਸਕੂਲੇ ਕਿ ਇਹ ਪੜ੍ਹਦਾ ਨਹੀਂ, ਇਹਦੀਆਂ ਸ਼ਿਕਾਇਤਾਂ ਹੀ ਆਉਂਦੀਆਂ ਉੱਥੋਂ, ਕਦੀ ਕੋਈ ਕਲੇਸ਼, ਕਦੀ ਕੋਈ ਕਿਸੇ ਨਾਲ ਲੜ ਪਓ।
ਅੱਛਾ। ਹਾਂ ਹਾਂ ਹਾਂ।
ਇੱਕ ਵਾਰੀ ਭਰਾ ਮੈਂ ਮਤਲਬ ਕਿ ਉੱਚ- ਉੱਚੇ ਦੇ ਮੁੰਡੇ ਨੇ ਨਾ ਮੈਨੂੰ ਉੱਥੇ ਗਾਲਾਂ ਕੱਢਤੀਆਂ।
ਅੱਛਾ।
ਤੇ ਸਾਡੇ ਜਿੱਦਾਂ ਨਾ ਪਿੰਡੋਂ ਸਾਡੇ ਹੁਣ ਹੁੰਦਾ ਹੀ ਆ ਕਿ ਮੈਂ ਛੋਟੀ ਕਲਾਸ 'ਚ, ਮੈਂ ਅੱਠਵੀਂ 'ਚ ਸੀ, ਉਹ ਹੈਗਾ ਸੀ ਦਸਵੀਂ ਬਾਰ੍ਹਵੀਂ।
ਹਾਂ ਹਾਂ
ਮੈਂ ਸਕੂਲ ਦੇ ਅੰਦਰ ਹੀ ਭਰਾਵਾ ਵੀਹ ਪੱਚੀ ਮੁੰਡੇ, ਉਹ ਜੱਸੂ ਭੁੱਲਰ ਹੋਰੀ ਨਹੀਂ ਸੀ ਆਪਣੇ, ਸਾਡੇ ਕਿੰਦੀ ਹੋਰਾਂ ਦੀ ਉਹਨਾਂ ਨਾਲ ਜਿੱਦਾਂ ਵਧੀਆ ਸੀ ਮੇਰੇ ਬ੍ਰਦਰ ਦੀ।
ਹਾਂ ਹਾਂ ਹਾਂ। ਹੂੰ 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 ਹੂੰ
ਮੈਂ ਉਹਨਾਂ ਦਾ ਮੈਂ ਏਦਾਂ ਸਾਈਕਲ ਤੇ ਰੋਂਦਾ ਹੀ ਪਿੰਡ ਨੂੰ ਆ, ਮੈਂ ਕਿਹਾ ਉਹਨੇ ਉਹਨੂੰ ਗਾਲਾਂ ਕੱਢੀਆਂ। ਉਹ ਜਿੱਦਾਂ ਉਦੋਂ ਉਹਨਾਂ ਦੀ ਝੰਡੀ ਰਾਜੂ ਹੋਰੀ ਆਪਣੇ ਕੋਲੀਆਂ ਇਹਨਾਂ ਚੱਕੇ ਦਾਤਰ ਤੇ ਸਿੱਧਾ ਹੀ ਸਕੂਲ ਦੇ ਅੰਦਰ ਚਲ ਗਏ ਤੇ ਉਹ ਵੀ ਸਦਾਈ।
ਹੂੰ ਹੂੰ
ਉਹ ਮਾਸਟਰ ਜਾ ਕੇ ਵੇਖੀ ਇਹ ਕੀ ਕਰਨ ਕੀ ਦੇ ਇੱਧਰ ਨੂੰ ਜਾਣਾ ਨਾ, ਤੇ ਉਹਨੇ ਜਿੱਦਾਂ ਗਾਲਾਂ ਗੂਲਾਂ ਕੱਢਤੀਆਂ ਤੇ ਉਹ ਇਹਨਾਂ ਨੇ ਸਾਗ ਮਾਸਟਰ ਵੀ ਫੜ ਲਿਆ ਨਾਲ ਉਹ ਮੁੰਡਾ ਚੱਲਣ ਦੇ।
ਹੂੰ ਹੂੰ।
ਉਹ ਸਕੂਲੋਂ ਫੇਰ ਉਹਨਾਂ ਨੇ ਮੈਨੂੰ ਕੱਢਤਾ, ਕਹਿੰਦੇ ਨਹੀਂ। ਫੇਰ ਮੈਂ ਸਰਕਾਰੀ ਸਕੂਲੇ ਲੱਗ ਗਿਆ ਇੱਥੇ ਪਿੰਡ ਵਾਲੇ।
ਅੱਛਾ। ਹੂੰ ਹੂੰ
ਇੱਥੇ ਲੱਗਾ ਤੇ ਮੈਂ ਨਾ ਛੁੱਟੀ ਲੈਣੀ ਸੀ।
ਹੂੰ।
ਮੈਂ ਉਹ ਕਹਿੰਦੇ ਕਿ ਜੇ ਤੇਰੇ ਡੈਡੀ ਆਊਗੀ ਛੁੱਟੀ ਦੇਣੀ, ਮੈਂ ਦੇਣੀ ਨਹੀਂ। ਡੈਡੀ ਕਹਿੰਦਾ ਕਿ ਮੈਂ ਸਕੂਲ ਦੇ ਅੰਦਰ ਨਹੀਂ ਜਾਣਾ, ਮੈਂ ਬਾਹਰ ਖੜਾ ਰਹੂੰਗਾ।
ਅੱਛਾ।
ਉਹ ਘੰਟਾ ਬਾਹਰ ਖੜਾ ਰਿਹਾ ਇੱਥੇ ਪਿੰਡ ਸਾਡੇ ਹੀ।
ਹਾਂ।
ਮੈਂ ਤੈਨੂੰ ਛੁੱਟੀ ਦਵਾਉਣ ਨਹੀਂ ਹੋਣਾ, ਮੈਂ ਨਹੀਂ ਜਾਣਾ। ਕਹਿੰਦਾ ਤੇਰਾ ਕੀ ਪਤਾ ਕੀ ਅੱਗੇ ਕਰਨਾ ਕੀ ਨਹੀਂ। ਇੱਕ ਵਾਰੀ ਨਾ ਪੰਜਵੀਂ ਕਲਾਸ ਦੇ ਵਿੱਚ ਜਿੱਦਾਂ ਟੂਰ ਨਹੀਂ ਜਾਂਦੇ ਹੁੰਦੇ ਸਕੂਲਾਂ ਚੋਂ, ਟੂਰ ਜਾਂਦਾ ਹੁੰਦਾ ਸੀ ਇੱਦਾਂ, ਉੱਥੇ ਜਾਣਾ ਸੀ ਟੂਰ ਵੰਡਰਲੈਂਡ, ਤੇ ਡੇਢ ਸੌ ਰੁਪਈਆ ਟਿਕਟ ਸੀ ਉਹਦੀ।
ਹੂੰ ਹੂੰ। ਹਾਂਜੀ ਹਾਂਜੀ। ਹਾਂ ਹਾਂ। ਅੱਛਾ। ਹੂੰ ਹੂੰ
ਤੇ ਮੈਂ ਕਿਹਾ ਮੈਂ ਟੂਰ ਤੇ ਜਾਣਾ ਵਾ।
ਹੂੰ।
ਘਰਦੇ ਕਹਿੰਦੇ ਨਹੀਂ ਜਾਣਾ।
ਨਹੀਂ ਆਣਾ।
ਮੈਂ ਕੋਠੇ ਕੋਠੇ ਚੜ੍ਹ ਗਿਆ ਤੀਜੀ ਮੰਜ਼ਿਲ ਤੇ, ਮੈਂ ਕਿਹਾ ਮੈਂ ਛਾਲ ਮਾਰ ਦੇਣੀ, ਜਾਣਾ ਹੀ ਜਾਣਾ।
ਓਏ ਹੋਏ।
ਉਹ ਟੂਰ ਮੇਰਾ ਇਦਾਂ ਦਾ ਲਾਇਆ ਹੈ ਨਾ ਬਾਪੂ ਨੇ, ਓਏ ਹੋਏ ਹੋਏ ਹੋਏ, ਅੱਜ ਵੀ ਚੇਤੇ ਆ।
ਅੱਛਾ।
ਉਹਨੇ ਸਰੀਆ ਫੜ ਲਿਆ ਬਾਬਾ, ਉੱ- ਉੱਤੋਂ ਹੀ ਘੜੀਸਦਾ ਲਿਆਇਆ ਸਰੀਏ ਨਾਲ।
ਹਾਂ। ਅੱਛਾ।
ਮੈਂ ਕਿਹਾ ਤੂੰ ਭਰਾਵਾ ਸਰੀਏ ਪਿੱਛੇ ਮੁੰਡਾ, ਅਹ, ਡੇਢ ਸੌ ਰੁਪਏ ਪਿੱਛੇ ਮੁੰਡਾ ਮਾਰਦੇ ਲੱਗਾ ਸੀ।
ਮੁੰਡਾ ਮਾਰਦੇ ਲੱਗਾ।
ਹੁਣ ਜਿੱਦਾਂ ਹੱਸਦੇ ਹੁੰਦੇ ਇੱਕ ਦੂਜੇ ਨੂੰ।
ਹਾਂ
ਇਹਦਾ ਬਾਪ- ਬਾਪੂ ਆਪਣੇ ਬਹੁਤ ਸਪੋਰਟ ਕੀਤੀ ਯਾਰ।
ਹਾਂ।
ਕਬੱਡੀ ਦੇ ਵਿੱਚ ਜਦੋਂ ਬ- ਬੜੇ ਆ ਨਾ ਪਹਿਲੀ ਵਾਰੀ, ਜਦੋਂ ਮੈਂ ਮਤਲਬ ਹਜੇ ਮੈਂ ਘਰੇ ਕਦੀ ਰੁਪਈਆ ਤੱਕ ਨਹੀਂ ਦਿੱਤਾ, ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਮੇਰੇ ਸੱਟ ਲੱਗ ਗਈ ਸੀ, ਗੋਡੇ ਦਾ ਏਸੀਐਲ ਟੁੱਟ ਗਿਆ ਸੀ।
ਹੂੰ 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 ਹੂੰ
ਤੇ ਉਦੋਂ ਕੋਈ ਆਪਰੇਸ਼ਨ ਦੀ ਇੰਨੀ ਨੌਲੇਜ ਨਹੀਂ ਸੀ ਹੈਗੀ, ਹੈ ਨਾ, ਪਤਾ ਨਹੀਂ ਸੀ।
ਹੂੰ ਹੂੰ
ਤੇ ਜਿੱਦਾਂ ਸੰਦੀਪ ਭਾਈ ਨੇ ਦਿੱਲੀੋਂ ਇਲਾਜ ਕਰਾਇਆ ਸੀ, ਤੇ ਅਸੀਂ ਵੀ ਇੱਦਾਂ ਹੀ ਦਿੱਲੀ ਜਿੱਦਾਂ ਮਤਲਬ ਮੈਂ ਕਿਹਾ ਕਿ ਮੈਂ ਇੱਕ ਇਲਾਜ ਕਰਾਉਣਾ ਵਾ।
ਅੱਛਾ। ਹੂੰ ਹੂੰ
ਉਦੋਂ ਦੋ ਹਜ਼ਾਰ ਸੋਲਾਂ ਚੋਂ ਪਝੱਤਰ ਕੁ ਹਜ਼ਾਰ ਰੁਪਈਆ ਲੈਂਦਾ ਹੁੰਦਾ ਸੀ।
ਹੂੰ
ਬਾਪੂ ਮੇਰੇ ਮੈਨੂੰ ਇੱਕ ਵਾਰੀ ਨਹੀਂ ਕਿਹਾ ਕਿ ਤੂੰ ਨਹੀਂ ਕਰਾਉਣਾ ਜਾਂ ਇੰਨੇ ਪੈਸੇ, ਕਹਿੰਦਾ ਕਰਾ ਲਾ।
ਹੂੰ
ਉਦੋਂ ਫਿਰ ਉਹ ਹੌਲੀ ਹੌਲੀ ਜਿੱਦਾਂ ਹੁਣ ਘਰਦਿਆਂ ਦੀ ਸਪੋਰਟ ਨਾ ਹੋਵੇ ਨਾ, ਬੰਦਾ ਅੱਗੇ ਨਹੀਂ ਵੱਧ ਸਕਦਾ। ਫਿਰ ਜਦੋਂ ਬਾਪੂ ਨੇ ਪਹਿਲਾਂ ਘ- ਘਰ ਦਾ ਕੰਮ ਕੁਮ ਕਰ ਲਿਆ, ਜ- ਜਦੋਂ ਕਦੋਂ ਮੈਂ ਸੰਦੀਪ ਭਾਈ ਨਾਲ ਰਲ ਗਿਆ ਸੀ ਨਾ, ਫਿਰ ਕਦੀ ਮੈਨੂੰ ਜ਼ਿੰਦਗੀ ਡੈਡੀ ਨੇ ਕੰਮ ਦਾ ਨਹੀਂ ਕਿਹਾ।
ਹੂੰ ਸੰਦੀਪ ਭਾਈ ਨੇ ਵੀ ਭਾਜੀ ਕਾਫੀ ਸਪੋਰਟ ਕੀਤੀ ਹੈ ਨਾ ਤੁਹਾਡੀ?
ਸਾਰੀ ਹੈ ਹੀ ਭਾਈ ਉਹਦੀ ਸਪੋਰਟ ਆ, ਉਹਨੇ ਨਾਲੇ ਹੁਣ ਵੀ ਆ, ਜਦੋਂ ਮਰਜ਼ੀ ਫੋਨ ਲਾ ਲਓ, ਜੋ ਕੋਈ ਪੁੱਛਣਾ, ਜੇ ਮੇਰੇ ਦਿਲ ਦੇ ਵਿੱਚ ਕੋਈ ਗੱਲ ਆ, ਮੈਂ ਭਾਈ ਨਾਲ ਸ਼ੇਅਰ ਕਰਨੀ, ਭਾਈ ਨੇ ਵੀ ਮੇਰੇ ਨਾਲ ਜਦੋਂ ਗੱਲ ਚੱਲਦੀ ਰਹਿੰਦੀ ਇੱਦਾਂ ਹੀ।
ਸਾਰੀ ਹੈ ਹੀ ਉਹਨਾਂ ਦੀ ਹੈ। ਹੂੰ ਹੂੰ ਭਾਈ ਨਸ਼ੇ। ਹੂੰ।
ਹਾਂਜੀ। ਉਦੋਂ ਨਾ ਕਬੱਡੀ 'ਚ ਇੱਦਾਂ ਲਾਲਚ ਨਹੀਂ ਸੀ ਹੈਗਾ।
ਹਾਂਜੀ ਹਾਂਜੀ।
ਉਦੋਂ ਅਸੀਂ ਮਤਲਬ ਕਿ ਮੋਟਰਸਾਈਕਲਾਂ ਦੇ ਉੱਤੇ ਜਾਣਾ ਕਪੂਰਥਲੇ, ਮੋਟਰਸਾਈਕਲ ਬੱਸ ਸਟੈਂਡ ਦੇ ਕੋਲ ਖਲੋਰਨੇ, ਉੱਥੇ ਲਾਲੀ ਕੋਈ ਨੇ ਗੱਡੀ ਲੈ ਕੇ ਆਉਣੀ, ਲਾਲ ਸਕਾਰਪੀਓ।
ਹੂੰ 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 ਅੱਛਾ।
ਇਹਦੇ 'ਚ ਅਸੀਂ ਦਸ ਨੌ ਦਸਾਂ ਜਣਿਆਂ ਨੇ ਬਹਿਣਾ, ਇੱਕੋ ਗੱਡੀ 'ਚ ਹੀ ਜਾਣਾ।
ਹੂੰ ਹੂੰ
ਅਤੇ ਅੱਜ ਕੱਲ੍ਹ ਤਾਂ ਹਰੇਕ ਪਲੇਅਰ ਕੋਲ ਗੱਡੀ ਬਈ ਆਪਣੀ ਆਪਣੀ, ਅਤੇ ਉਹਨੇ ਕਹਿਣਾ ਆਉਣਾ, ਅਤੇ ਇੱਕ ਮਤਲਬ ਕਿ ਪਲੇਅਰ ਨੇ ਤਾਂ ਆਉਣਾ ਹੀ ਆਉਣਾ, ਨਾਲ ਦੋ ਬਣੇ ਜਣੇ ਲੈ ਕੇ ਆਉਣੇ ਨਾਲ।
ਆਪਣੀ। ਹੂੰ
ਮਤਲਬ ਕਿ ਇੱਕ ਪਲੇਅਰ ਦੇ ਨਾਲ ਦੋ ਜਣੇ ਹੁੰਦੇ ਆ ਹੁਣ ਅੱਜ ਦੇ ਟਾਈਮ ਦੇ ਵਿੱਚ, ਜਿਹੜਾ ਮਰਜ਼ੀ ਭਾਵੇਂ ਛੋਟਾ ਭਾਵੇਂ ਕੋਈ ਵੱਡਾ, ਵੱਖਰੀ ਗੱਡੀ 'ਤੇ ਦੋ ਜਣੇ।
ਹੂੰ
ਅਤੇ ਉਦੋਂ ਇੱਕੋ ਦੇ ਵਿੱਚ ਸਾਰੀ ਟੀਮ ਚੱਲ ਜਾਂਦੀ ਹੁੰਦੀ ਸੀ।
ਹੂੰ ਸਾਰੀ ਟੀਮ ਚੱਲ ਜਾਂਦੀ ਸੀ।
ਫਰਕ ਸੀ ਉਦੋਂ। ਨਾਲ ਤੇ ਕਿਸੇ ਨੂੰ ਖੇਡਣ ਵਾਲੇ ਨੂੰ ਨਹੀਂ ਸੀ ਖੜਦੇ ਹੁੰਦੇ, ਜਿੱਦਾਂ ਜਿਹੜਾ ਚੰਗਾ ਖੇਡਦਾ ਹੁੰਦਾ ਸੀ ਨਾ, ਉਹਨੂੰ ਵੀ ਲਾ ਜਾਂਦੇ ਹੁੰਦੇ ਸੀ।
ਹਾਂ ਹਾਂ। ਅੱਛਾ।
ਹਾਂ ਕਿ ਨਹੀਂ ਤੇ ਮਤਲਬ ਬੰਦੇ ਪੂਰੇ ਆ ਕਿ ਮੌਕਾ ਨਹੀਂ ਮਿਲਣਾ।
ਹੂੰ ਹਾਂ ਹਾਂ।
ਅਤੇ ਅੱਜ ਕੱਲ੍ਹ ਤਾਂ ਉਹ ਕਿਤੇ ਨਾਲ ਦੇ ਨੂੰ ਸਪੇਅਰ ਨੂੰ ਕਹਿ ਦੇਣ, ਨਹੀਂ ਵੀ ਖੇਡਣਾ ਨਾ, ਮਤਲਬ ਉੱਦਾਂ ਹੀ ਆ ਕਿ ਤੂੰ ਰਹਿਣ ਦੇ, ਅਤੇ ਉਹ ਪਲੇਅਰ ਗੁੱਸਾ ਕਰ ਜਾਂਦਾ ਕਿ ਭਾਈ ਮੇਰੇ ਬੰਦੇ ਨੂੰ ਕਿਆ ਕਰਦਾ।
ਹੂੰ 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 ਕਿਆ ਬਾਤ ਹੈ, ਸਹੀ ਗੱਲ। ਜੋਤਾ ਭਾਈ ਦੱਸਣਗੇ ਬੱਕਰਾ ਬਣਾਉਣ ਦੀ ਰੈਸਪੀ।
ਰੈਸਪੀ Bakraa recipe ਨਹੀਂ, ਊਂ ਤੁਹਾਨੂੰ ਟੇਸਟੀ ਬੱਕਰਾ ਖਵਾਵਾਂਗੇ ਬਸ, ਵਧੀਆ ਹੈਲਥੀ, ਗੁੱਡ ਹੈਲਥ।
ਹਾਂ, ਤੇ ਤੇ ਭਾਈ ਪਹਿਲੋਂ ਕੀ ਪਾਇਆ ਹੁਣ?
ਪਹਿਲਾਂ ਦੇਸੀ ਘਿਓ।
ਦੇਸੀ ਘਿਓ।
ਇਹ ਕਿੰਨਾ? ਤਿੰਨ ਕਿਲੋ ਆ, ਤਿੰਨ ਕਿਲੋ।
ਅੱਛਾ।
ਕੜਛੀ ਕਿੱਥੇ ਆ? ਇਹਦੇ ਸਾਰੇ ਵਿੱਚ ਪਿਆਜ਼ ਸਿੱਟ ਦੋ ਹੁਣ ਵਿੱਚ ਸਾਰੇ।
ਇਹ ਭਾਈ ਤਿੰਨ ਕਿਲੋ ਬੱਕਰੇ 'ਚ ਕਿੰਨੇ ਕਿਲੋ ਪਿਆਜ਼ ਪਾਉਣੇ?
ਡੇਢ ਕਿਲੋ।
ਡੇਢ ਕਿਲੋ।
ਇਹ ਇਹ ਉਹ ਦੂਜੇ ਬਲੌਗਰਾਂ ਨੂੰ ਸਾਰਾ ਕੁਝ ਦੱਸਣਾ, ਤੇ ਜਿਹੜੇ ਸੀਕਰਟ ਮਸਾਲੇ ਉਹ ਤੇ ਘਰੇ ਆ।
ਅੱਛਾ, ਉਹ ਕਰਿਆ।
ਲੂਣ ਕਿੱਥੇ ਆ?
ਇਹ ਨਮਕ ਇਹ ਬਸ ਇਹ ਇਹਦੇ ਨਾਲ ਜਿੱਦਾਂ ਗੰਡੇ ਛੇਤੀ ਹੋ ਜਾਂਦੇ ਥੋੜੇ ਜਿਹੇ।
ਠੀਕ ਆ।
ਪਿਆਜ਼ ਅਦਰਕ ਛਿੱਲੋ ਵਾਵਾ।
ਅੱਛਾ।
ਅਦਰਕ ਕੀ ਕਰਨ ਦੇ ਆ?
ਵਿੱਚ ਮੋਟੀ ਬਹੁਤ ਰਹਿੰਦੀ ਆ ਦੇ ਵਿੱਚ, ਕਈ ਮੋਟੀ ਬਹੁਤ ਆ।
ਲੈ ਕੇ ਆਉਣ ਹੈ ਉਹ ਉਹ ਹੋਏ ਨੇ ਆ। ਲੈ ਤਿੰਮੀ ਤੂੰ ਟਮਾਟਰ ਚੀਰ ਦੇ ਉਹਨਾਂ ਟਾਈਮ ਯਾਰ।
ਜਾ ਕਰ ਲੈ ਗਿਆ ਬਹੁਤ ਆ।
ਬਹੁਤ ਆ ਇੰਨੇ ਕੀ। ਲਸ ਅਦਰਕ ਕਿੱਥੇ ਆ?
ਆਪ ਹੀ ਤਿਆਰ ਕਰਨਾ ਜਵਨ।
ਹੈਂ?
ਆ ਸਿੱਟ ਦੋ ਬਸ। ਉਹ ਕੱਲੀਆਂ ਪੁੜੀਆਂ ਹੀ ਤੁਸੀਂ ਪੰਜ ਸੱਤ ਹੋਰ ਲੈ ਆਉਂਦੇ ਸਰ ਜਾਣਾ ਹੈ। ਕਿੱਧਰ ਜਵਨ ਨੂੰ ਮਰਨ ਦਾ ਕਰ ਦੋ ਹੁਣ ਫੁਰਤੀ ਮਾਰ ਕੇ ਲੱਗਾ ਰਿਹਾ ਹੁਣ ਕਿਸ਼ਿਆ ਕਿ ਅੱਧੇ ਅੱਧੇ ਕਰ ਥੋੜੇ।
ਮੋਟੇ ਰਹਿਣ ਦੇਵਾਂ, ਅੱਧੇ ਤੇ ਕਰੂੰਗਾ ਜਿਹੜਾ
ਆਹੋ ਇੰਨੇ ਨੇ ਕਰਦੇ ਬਹੁਤ ਆ।
ਆ ਵੀ ਤੜਕਾ ਤਿਆਰ ਕਰਨ ਦਾ
ਇਹਨਾਂ ਨੂੰ ਸਗੋਂ ਬਣਾ ਕੇ ਰੱਖਿਆ ਹੋਣਾ ਚਾਹੀਦਾ, ਉਹਨੂੰ ਖਵਾਉਂਦੇ।
ਹਾਂ।
ਇਹਨਾਂ ਨੂੰ ਪਹਿਲਾਂ ਘਰੇ ਆਓ, ਬਣਾਓ, ਫੇਰ ਖਵਾਓ।
ਰੇਖਾ ਆ ਦੇਖ ਲਾ ਕਿੱਦਾਂ ਮੈਂ ਕਿਹਾ ਅੱਜ ਘਰਦਿਆਂ ਨੇ ਨਾਮ ਨਹੀਂ ਕੀਤਾ ਤੁਹਾਡੀ।
ਨਹੀਂ ਨਹੀਂ ਭੈਣ ਕੋਈ ਗੱਲ ਨਹੀਂ, ਫੇਰ ਕੀ ਆ, ਕਿਹੜਾ ਕਹਿੰਦੇ ਪਹਿਲੀ ਵਾਰੀ ਘਰੇ ਆਏ ਆ ਬਸ।
ਐ ਭਾਜੀ ਉਹ ਨਹੀਂ ਗੱਲ ਅਸੀਂ ਤੁਹਾਨੂੰ ਫੋਨ ਕਰੀ ਤਾਂ ਗਏ ਸੀ
ਨਾ ਨਾਲੇ ਇਹੋ ਜਿਹੀ ਚੀਜ਼ ਤੁਹਾਡੇ ਕੋਲ ਖਾ ਵੀ ਨਹੀਂ ਹੋਣੀ ਜਿਹੜੀ ਮੈਂ ਬਣਾ ਦੇਣੀ, ਤੁਹਾਨੂੰ ਪਤਾ ਹੀ ਆ।
ਯਾਰ, ਤਾਂ ਹੀ ਨਹੀਂ ਭਾਜੀ
ਆਹ
ਆ ਤੁਹਾਡੇ ਉੱਤੇ। ਮੇਰੀ ਗੱਲ ਸੁਣਿਓ ਇੱਕ ਹੋਰ ਭਾਜੀ, ਚੱਕਰ ਅੱਜ ਤੁਹਾਡੀ ਵੇਟ ਕਰੀ ਜਾਂਦੇ ਸੀਗੇ ਪਹਿਲਾਂ ਤੇ ਮੈਂ ਭਾਜੀ ਜੱਕ ਦੇ ਨੇ ਤੁਹਾਨੂੰ ਫੋਨ ਨਹੀਂ ਕੀਤਾ।
ਹਾਂ। ਅੱਛਾ। ਕਿਉਂ
ਉਹਦੇ ਭਾਜੀ ਜੱਗ ਜੀ ਲਾਦੀ ਤੁਹਾਨੂੰ ਫੋਨ,
ਭਾਈ? ਮੈਂ ਕਿਹੜਾ ਬਾਜੀ ਜਾਂਦਾ।
ਮੈਂ ਤੁਹਾਨੂੰ ਤਾਂ ਨਹੀਂ ਸੀ ਫੋਨ ਕਰਦਾ। ਮੈਂ ਕਿਹਾ ਭਾਜੀ ਨੇ ਹੁਣ ਇਹ ਵੀ ਭਾਜੀ ਨੇ ਕਹਿਣਾ ਯਾਰ ਇਹਨਾਂ ਨੂੰ ਬੱਕਰਾ ਬਣਾਣੇ ਨਹੀਂ ਆਉਂਦਾ ਜਾਂ ਕਿੱਦਾਂ ਕੀ ਕਰਦੇ। ਮੈਂ ਕਿਹਾ ਤੁਹਾਨੂੰ ਪਹਿਲਾਂ ਸਲਾਹ ਕਰਾਂ ਵੀ ਕਿੱਦਾਂ ਕਰਾਂ, ਰੱਖਾਂ ਕਿੱਦਾਂ। ਫਿਰ ਮੈਨੂੰ ਥੋੜਾ ਜਿਹਾ ਇਹ ਸੀ ਵੀ ਤੁਸੀਂ ਉੱਧਰ ਨੂੰ ਨਾ ਜਾਣਾ ਹੋਵੇ, ਉੱਧਰ ਨੂੰ ਕਾਠਗੜ੍ਹ ਨੂੰ ਵੀ ਖਾੜੇ ਭਾਜੀ ਕਹਿੰਦੇ ਜਾਣਾ।
ਕਿੱਧਰ ਨੂੰ? ਆ, ਨਹੀਂ ਨਹੀਂ, ਕਾਠਗੜ੍ਹ ਦਾ ਅੱਜ ਕੈਂਸਲ ਹੋ ਗਿਆ।
ਹਾਂਜੀ ਹਾਂਜੀ, ਕੋਈ ਨਹੀਂ, ਮੈਂ ਚੱਲੂੰਗਾ ਤੁਹਾਡੇ ਨਾਲ।
ਕੋਈ ਨਹੀਂ ਕੋਈ ਨਹੀਂ, ਆਪਾਂ ਚੱਲਾਂਗੇ। ਹਾਂ। ਟਮਾਟਰ।
ਟਮਾਟਰ ਚੀਰਨ ਲਾਇਆ ਕੋਈ ਨੂੰ।
ਆ ਵੇਖ ਲਾ।
ਲਸਣ ਰਹਿਣ ਦੇ ਹੁਣ, ਬਹੁਤ ਆ ਇੰਨਾ। ਉਹ ਪੇਸਟ ਉਹ ਜਿਹੜੀਆਂ ਨਾ ਆ ਖੋਲ ਕੇ ਆ ਪੁੜੀਆਂ ਇਹਦੇ ਸਿਰ ਦੇ ਅਦਰਕ ਕਰ ਦੋ।
ਅੱਜ ਕਹਿੰਦੇ ਗਰਾਊਂਡ ਤੇ ਗਿਆ ਇੱਥੇ, ਅੱਜ ਕਹਿੰਦੇ ਅੱਜ ਗਰਾਊਂਡ ਤੇ ਕਿ ਮੀਂਹ ਪੈਣ ਡਿਆ ਵਾ, ਅੱਜ ਇੱਥੇ ਕੰਮ ਕਰ ਲੈਂਦੇ ਆ। ਹੋਰ
ਭੈਣ ਚੋਦੋ ਮਿਰਚਾਂ ਡੰਗਰਾਂ ਦੇਣੀਆਂ ਇੰਨੀਆਂ, ਬਿਮਾਰ ਹੋਣਾ ਜੇ। ਇਹਨੂੰ ਖੋਲ ਕੇ ਸਾਰਾ ਇਹਦੇ ਕੱਲਾ ਅਦਰਕ ਹੀ ਪਾਉਂਦੇ ਨਾ ਹੁਣ।
ਉਹ ਆਪਣੇ ਹਿਸਾਬ ਨਾਲ ਮਿਰਚਾਂ ਨਾ
ਬਸ ਅਦਰਕ ਸਿੱਟੋ।
ਮੈਂ ਕਿਹਾ ਭਾਜੀ ਨਹੀਂ ਆਇਆ ਪਹਿਲੀ ਵਾਰੀ
ਦੀਪਕ ਵੀ ਪਹਿਲੇ ਉਹ ਆਪਾਂ ਘਰੇ ਬਹੁਤ ਵਾਰੀ ਬੈਠੇ ਆ।
ਨਹੀਂ, ਮੈਂ ਪਹਿਲੇ ਹੀ ਆਇਆ। ਮੈਂ ਕਿੱਥੋਂ ਦਾ ਕੰਮ ਪਹੁੰਚ ਗਿਆ?
ਹੈ ਗੰਡਿਆਂ ਨੂੰ ਮੱਠਾ ਮੱਠਾ ਸੇਕ ਲੱਗ ਰਿਹਾ, ਭੁੱਜ ਰਹੇ ਆ।
ਅੱਛਾ।
ਹਾਂਜੀ
ਭਾਈ, ਜਿਹੜੇ ਹਿਸਾਬ ਨਾਲ ਤੂੰ ਕਿਹਾ ਨਾ।
ਬਾਬਾ ਜੀ, ਤੂੰ ਇਦਾਂ ਦੀ ਚੀਜ਼ ਕਿਤੇ ਆਲਡ ਵਰਲਡ 'ਚ ਵੀ ਖਾਧੀ ਹੋਈ ਨੇ, ਦੇਸ਼ ਵਿਦੇਸ਼ 'ਚ।
ਹੂੰ।
ਆਲਡ ਵਰਲਡ ਦੇਸ਼ ਵਿਦੇਸ਼ ਨਾ ਚੱਲੂ ਮੈਂ ਉਹਨਾਂ ਵਾਲੀਆਂ ਦਾ। ਬਸ ਐਲਾਨ ਹੋ
ਅੱਛਾ।
ਚੱਲਦਾ ਹੀ ਰਹਿਣਾ।
ਗਿਆ।
ਹਾਂ, ਲੈ
ਆ ਬਣਾ ਲਾ ਮੜ ਮੜੀਆਂ ਦਰੀਆਂ ਗੱਲਾਂ ਭਾਜੀ।
ਐਲਾਨ ਹੋ ਗਿਆ ਜੀ।
ਹਾਂ ਗੱਲ ਕੀਤਿਆਂ ਹੋ ਜਾਂਦੀ ਵੱਡੀ।
ਹੂੰ।
ਹਜੇ ਆਪਾਂ ਅੱਠ ਦਸ ਸਾਲ ਖੇਡਣੀ ਹਜੇ ਕਬੱਡੀ, ਤੇ ਜੇ ਬੱਕਰਾ ਖਾਵਾਂਗੇ ਤਾਂ ਹੀ ਖੇਡਾਂਗੇ।
ਇੱਧਰ ਤਿਆਰੀ ਆ ਫਿਰ।
ਹਾਂ ਵੀਰ ਕੋਚ ਬੱਕਰਾ ਖਵਾਉਣ ਲੱਗਾ, ਬਾ ਪਚ ਜਾਵੇ ਹੁਣ।
ਤਿਆਰੀ ਚੱਲੀ ਜਾਂਦੀ ਬਾਹਰ।
ਬੈਗ ਵੀ ਚੱਕ ਲਿਆ ਆ ਵੇਖ।
ਉਹ ਲੈ
ਭਾਈ ਬਣੀ ਨਹੀਂ ਗੱਲ।
ਮੈਂ ਕਹਿੰਦਾ ਕੋਚ ਸਾਹਿਬ, ਗੱਲ ਇਦਾਂ ਦੀ ਬਣਨੀ ਆ,
ਹਾਂਜੀ।
ਦੇਖੀ ਐ ਤਸੱਲੀਆਂ ਹੋਣਗੀਆਂ ਦੀਪੇ ਭਾ।
ਯਾਦ ਕਰਨਾ।
ਹੂੰ ਯਾਦ ਕਰੂੰਗਾ ਤੂੰ
ਲੋ ਵੀ ਯਾਰ, ਦਿਖਾ ਦਈਏ ਤੁਹਾਨੂੰ।
ਵੀ ਮੈਂ ਉਹਦੇ ਵਾਲੇ ਨੇ ਹੱਥ ਦਾ ਬੱਕਰਾ ਬਣਿਆ ਖਾਦਾ ਸੀ।
ਹਾਏ
ਹਾਂ
ਹਾਂ, ਇਹ ਗੱਲ ਦੀ ਸਾਡੀ ਗਰੰਟੀ ਆ।
ਹਾਂ,
ਨਹੀਂ, ਗਰੰਟੀ ਦਾ ਭਾਈ ਪੂਰੀ ਆ। ਆ ਹੁਣ ਟੇਸਟ ਹੋਣ ਲੱਗਾ ਜੇ।
ਦੇਖ ਕਿੰਨਾ ਕੁ ਰਹਿੰਦਾ।
ਹੂੰ
ਧੜੀਆਂ ਲਿਆਓ ਤੁਸੀਂ ਹੁਣ, ਕੰਮ ਓਕੇ ਹੀ ਆ।
ਵੀਰ ਭਾਜੀ, ਧਨੀਆ ਲਿਆਓ।
ਨਹੀਂ ਤਾਂ ਵੀ ਰੁਕ ਕੇ ਥੋੜਾ ਜਿਹਾ
ਰੁਕ, ਬੱਕਰਾ
ਬੱਕਰਾ ਪਤੀਲੇ ਚ ਆ, ਬੱਕਰਾ ਪਤੀਲੇ ਚ ਆ।
ਲੂਣ ਮਿਰਚ ਘੱਟ ਆ ਥੋੜਾ ਜਿਹਾ।
ਲੂਣ ਪਾ ਲੈ ਥੋੜਾ, ਮਿਰਚ ਜ਼ਿਆਦਾ ਨਾ ਪਈ।
ਲੂਣ ਮਿਰਚ ਪਾ ਲੈਂਦੇ, ਕੋਈ ਨਹੀਂ। ਭਾਈ ਧਨੀਆ ਲਿਆ।
ਲੂਣ ਇੱਥੇ ਪਿਆ ਸੀ, ਆਹ ਵੀ ਪਿਆ ਤੇਰੇ ਪਰ ਹੈਗਾ ਹੈਗਾ।
ਦੇਖੇ ਤਾਂ ਆਹ ਵੇਖੋ ਧਨੀਆ ਪਿਆ।
ਹੂੰ ਉਹ ਪਿਆ ਧਨੀਆ।
ਆਈ ਨਹੀਂ ਕਿਸੇ ਦੇ ਦੋ, ਹਜੇ ਦਸ ਮਿੰਟ ਰੁਕ ਕੇ ਪਾਉਣਾ ਆਪਾਂ ਇਹ ਐਂਡ ਤੇ। ਹਾਂ ਹਾਂ,
ਹੂੰ ਭਾਈ ਜਦੋਂ ਸ਼ੈਫ ਸਾਹਿਬ ਕਹਿਣਗੇ ਉਦੋਂ ਪਾਉਣਾ ਆਪਾਂ।
ਹੂੰ
Mera Pind Mehmadwal.
ਮੈਂ ਦਵਾ ਤਾਂ ਉਹ ਕਹਿੰਦਾ ਮੈਨੂੰ ਛੱਲੀ ਖਵਾਓ ਪਹਿਲਾਂ। ਵੇਖ ਲਾ ਦੀਪੇ ਭਾ, ਉਦਾਂ ਹੀ ਕਹਿੰਦਾ ਹੁਣ ਬੱਕਰਾ ਆਪ ਬਣਾਉਣਾ ਵਾ।
ਸਹੀ ਗੱਲ ਆ।
ਛੱਲੀ ਥੋੜੀ ਕੱਚੀ ਸੀ, ਬਰਕਤ ਰਹਿ ਗਈ।
ਇਹ ਚ ਤਾਂ ਨਹੀਂ ਰਹਿ ਗਈ,
ਇਹਦੇ ਨੂੰ ਰਹਿੰਦੀ ਅੱਜ।
ਹਲੇ ਰਹਿੰਦੀ ਆ ਯਾਰ।
ਕਰਿੰਦੀ ਆ ਜੀ, ਕੋਈ ਨਹੀਂ।
ਮੈਂ ਪਹਿਲੋਂ ਤਾਂ ਚੱਲ ਠੀਕ ਆ, ਮੈਂ ਕਿਹਾ ਭਾਈ ਨੂੰ ਰਾਹ ਦੇ ਵਿੱਚ ਚੇਤਾ ਆਇਆ। ਜਦੋਂ ਭਾਈ ਨੇ ਉਹ ਲੂਣ ਵਾਲੀ ਡੱਬੀ ਨਹੀਂ ਕੱਢੀ, ਮੈਂ ਕਿਹਾ ਇਹ ਤਾਂ ਘਰੋਂ ਤਿਆਰੀ ਕਰਕੇ ਆਇਆ ਹੀ ਭਾਈ।
ਹਾਂ, ਤੈਨੂੰ ਪਤਾ ਜਿਹੜੀ ਗੱਲ ਮੈਂ ਵਾਲੀ ਕਹਿੰਦਾ ਨਾ ਪਕਾਉਂਦੇ ਆ ਫੇ।
ਨਹੀਂ ਭਾਈ ਯਾਰ, ਸਹੀ ਗੱਲ ਆ।
ਘੱਟ ਕਰਨਾ ਤਾਂ ਕਰ ਦੇ ਥੋੜਾ ਜਿਹਾ।
ਨਹੀਂ,
ਓਕੇ ਆ।
ਰਿਜਨ ਦੋ।
ਇਹਦੇ ਵਿੱਚ ਪਾਉ ਹੁਣ ਕਰੀਮ ਆ।
ਹੂੰ
ਹੂੰ ਚਲੋ ਹੁਣ ਜੀ ਹੁਣ
ਇਹ ਸੀਕਰਟ ਮਸਾਲੇ ਪਾਉਣੇ ਹੁਣ,
ਅੱਛਾ, ਸੀਕਰਟ ਮਸਾਲੇ ਹੁਣ ਪਾਉਣੇ ਆ।
ਬਦਾਮ, ਕਾਜੂ ਦੀ ਪੇਸਟ, ਬਦਾਮਾਂ ਦੀ ਪੇਸਟ ਵਿੱਚ ਥਿੰਕ ਕਰੀਮ ਵਿੱਚ ਆਵਾਕਾਡੋ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਪੈਣਗੀਆਂ।
ਓਕੇ।
ਇਹਦੇ 'ਚ ਆਪਾਂ ਕੱਦੂ ਵੀ ਪਾ ਸਕਦੇ ਆ,
ਜਿਹੜਾ ਖਾਊ ਵੀ ਪਛਤਾਊ, ਜਿਹੜਾ ਨਾ ਖਾਊ,
ਹਾਂਜੀ।
ਕੱਦੂ ਪਾ ਸਕਦੇ, ਠੰਡਾ ਹੁੰਦਾ ਆ।
ਅੱਛਾ
ਉਹਦੇ ਨਾਲ
ਜਿਹੜਾ ਖਾਊ ਉਹ ਵੀ ਪਛਤਾਊ, ਜਿਹੜਾ ਨਹੀਂ ਖਾਊ ਉਹ ਵੀ ਪਛਤਾਊ। ਹਾਂ।
ਦਾ ਬੱਕਰਾ ਹੋਣਾ ਨਾ, ਜੇ ਤੁਸੀਂ ਨਾ ਹੱਥ ਚੜ ਚੜ ਕੇ ਆਪਣੇ ਆਪਣੇ ਰਿਵਿਊ ਅਸਲੀ ਦਿਓ, ਨਕਲੀ ਨਾ ਦਿਓ ਬ్రో, ਸੀਰੀਅਸਲੀ ਕਹਿਣਾ।
ਭਾਈ, ਹਾਂ।